ਹਰ ਕੋਈ ਸੈਲਫ ਡਿਫੈਂਸ ਨੂੰ ਲੈ ਕੇ ਆਪਣੀ ਰਾਖੀ ਆਪ ਕਰਨ ਦਾ ਸੋਚਦਾ ਹੈ। ਗੱਲ ਕਰੀਏ ਖੇਡਾਂ ਦੀ ਤਾਂ ਹਰ ਇੱਕ ਜਿਹੜਾ ਇਨਸਾਨ ਹੈ ਤਾਂ ਗਰਾਊਂਡ ਨਾਲ ਜੁੜਨਾ ਚਾਹੁੰਦਾ, ਸੋਸ਼ਲ ਮੀਡੀਆ ਤੋਂ ਦੂਰ ਹੋ ਕੇ। ਗੱਲ ਕਰੀਏ ਮਾਰਸ਼ਲ ਆਰਟ ਗੇਮ ਦੀ ਤਾਂ ਅਸੀਂ ਕਹਿ ਦਈਏ ਚੀਨ ਜਾਪਾਨ ਦੀ ਖੇਡ ਹੈ, ਪਰ ਜਿਸ ਨੂੰ ਪੰਜਾਬ ਦੇ ਵਿੱਚ ਲਾ ਕੇ ਆਪਣੀ ਰਾਖੀ ਆਪ ਕਰੋ ਨੂੰ ਮੁੱਖ ਰੱਖਿਆ ਜਾ ਰਿਹਾ ਸਰ।
ਜਿੱਦਾਂ ਕਿ ਮਾਹੌਲ ਨੂੰ ਦੇਖਿਆ ਜਾਵੇ, ਅੱਜ ਦੇ ਟਾਈਮ 'ਚ ਜੋ ਮਾਹੌਲ ਨੂੰ ਦੇਖਿਆ ਜਾਵੇ, ਮਾਹੌਲ ਬੜਾ ਮਾੜਾ ਚੱਲ ਰਿਹਾ ਹੈਗਾ ਤੇ ਮਾਰਸ਼ਲ ਆਰਟ ਦੇ ਵਿੱਚ ਜੋ ਗੇਮਸ ਨੇਗੀਆਂ, ਫਾਈਟਸ ਵਾਲੀਆਂ ਗੇਮ ਆਉਂਦੀਆਂ ਨੇ, ਜਿਸ ਦੇ ਵਿੱਚ ਸੈਲਫ ਡਿਫੈਂਸ ਆਉਂਦਾ ਹੈਗਾ, ਤੇ ਉਹ ਮਤਲਬ ਬੱਚਿਆਂ ਨੂੰ ਵੱਧ ਤੋਂ ਵੱਧ ਕਰਵਾਉਣਾ ਚਾਹੀਦਾ। ਸਕੂਲਾਂ ਦੇ ਵਿੱਚ ਸਰਕਾਰੀ ਗ੍ਰਾਂਟ ਆਉਂਦੀ ਆ ਮਾਰਸ਼ਲ ਆਰਟ ਦੀ, ਸੈਲਫ ਡਿਫੈਂਸ ਦੀ, ਤਾਂ ਕਿ ਜੋ ਗਰਲਜ਼ ਨੂੰ ਸੇਫਟੀ ਲਈ, ਆਪਣੀ ਸੇਫਟੀ ਲਈ ਇੱਕ ਆਤਮ ਰੱਖਿਆ ਜਗਾਈ ਜਾਵੇ, ਇੱਕ ਵਧੀਆ ਬਲੈਕ ਬੈਲਟ ਕੋਚ ਤੋਂ ਉਹਨਾਂ ਨੂੰ ਟ੍ਰੇਨਿੰਗ ਦਵਾਈ ਜਾਵੇ, ਤਾਂ ਕਿ ਜੋ ਮਾੜੇ ਟਾਈਮ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਜੋ ਗਰਲਜ਼ ਨੇ ਆਪਣਾ ਸੈਲਫ ਡਿਫੈਂਸ ਕਰ ਸਕਣ ਤੇ ਆਪਣੀ ਰੱਖਿਆ ਕਰ ਸਕਣ।
ਹਾਂਜੀ, ਗੇਮ ਨਾਲ ਬਹੁਤ ਘੱਟ ਬੱਚੇ ਜੁੜਦੇ ਨੇ ਕਿਉਂਕਿ ਘਰ ਦੇ ਵਿੱਚ ਹੀ ਦੇਖ ਲੈਂਦੇ ਹਾਂ ਬੱਚੇ ਆਪਣੇ, ਸਪੈਸ਼ਲੀ ਲੜਕੀਆਂ ਨੂੰ ਬਾਹਰ ਕੱਢ ਕੇ ਰਾਜੀ ਨਹੀਂ ਹੈਗੇ, ਕੁਝ ਮਾਹੌਲ ਵੀ ਇੱਦਾਂ ਦਾ ਹੁੰਦਾ। ਇਸ ਕਰਕੇ ਜਿਹੜੀ ਸੈਲਫ ਡਿਫੈਂਸ, ਆਪਣੇ ਆਪ ਲਈ ਸੈਲਫ ਡਿਫੈਂਸ ਹੋਣਾ ਗਰਲ ਲਈ ਬਹੁਤ ਜ਼ਰੂਰੀ ਹੈ।
ਹਰ ਕੋਈ ਸੈਲਫ ਡਿਫੈਂਸ ਨੂੰ ਲੈ ਕੇ ਆਪਣੀ ਰਾਖੀ ਆਪ ਕਰਨ ਦਾ ਸੋਚਦਾ ਹੈ। ਗੱਲ ਕਰੀਏ ਖੇਡਾਂ ਦੀ ਤਾਂ ਹਰ ਇੱਕ ਜਿਹੜਾ ਇਨਸਾਨ ਹੈ ਤਾਂ ਗਰਾਊਂਡ ਨਾਲ ਜੁੜਨਾ ਚਾਹੁੰਦਾ, ਸੋਸ਼ਲ ਮੀਡੀਆ ਤੋਂ ਦੂਰ ਹੋ ਕੇ। ਤਾਂ ਗੱਲ ਕਰੀਏ ਮਾਰਸ਼ਲ ਆਰਟ ਗੇਮ ਦੀ ਤਾਂ ਅਸੀਂ ਕਹਿ ਦਈਏ ਚੀਨ ਜਾਪਾਨ ਦੀ ਖੇਡ ਹੈ, ਪਰ ਜਿਸ ਨੂੰ ਪੰਜਾਬ ਦੇ ਵਿੱਚ ਲਾ ਕੇ ਆਪਣੀ ਰਾਖੀ ਆਪ ਕਰੋ ਨੂੰ ਮੁੱਖ ਰੱਖਿਆ ਜਾ ਰਿਹਾ। ਸਾਡੇ ਨਾਲ ਗੁਰਤੇਜ ਜੀ ਮੌਜੂਦ ਨੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਗੁਰਤੇਜ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਕਿਵੇਂ ਇਸ ਗੇਮ ਨੂੰ ਪੰਜਾਬ ਦੇ ਵਿੱਚ ਇਹਨਾਂ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਹੈ, ਕਿਉਂਕਿ ਇਹਨਾਂ ਗੇਮ ਦਾ ਕਹਿ ਦਈਏ ਪੰਜਾਬ ਦੇ ਵਿੱਚ ਬਹੁਤ ਘੱਟ?
ਹਾਂਜੀ ਸਰ, ਬਿਲਕੁਲ। ਜਿੱਦਾਂ ਕਿ ਮਾਹੌਲ ਨੂੰ ਦੇਖਿਆ ਜਾਵੇ, ਅੱਜ ਦੇ ਟਾਈਮ 'ਚ ਜੋ ਮਾਹੌਲ ਨੂੰ ਦੇਖਿਆ ਜਾਵੇ, ਮਾਹੌਲ ਬੜਾ ਮਾੜਾ ਚੱਲ ਰਿਹਾ ਹੈਗਾ ਤੇ ਮਾਰਸ਼ਲ ਆਰਟ ਦੇ ਵਿੱਚ ਜੋ ਗੇਮਸ ਨੇਗੀਆਂ, ਫਾਈਟਸ ਵਾਲੀਆਂ ਗੇਮ ਆਉਂਦੀਆਂ ਨੇ, ਜਿਸ ਦੇ ਵਿੱਚ ਸੈਲਫ ਡਿਫੈਂਸ ਆਉਂਦਾ ਹੈਗਾ, ਤੇ ਉਹ ਮਤਲਬ ਬੱਚਿਆਂ ਨੂੰ ਵੱਧ ਤੋਂ ਵੱਧ ਕਰਵਾਉਣਾ ਚਾਹੀਦਾ। ਉਸ ਦੇ ਵਿੱਚ ਜੋ ਸਰਕਾਰ ਹੈਗੀ ਇਸ ਵਾਰ, ਉਹ ਵੀ ਬਹੁਤ ਜ਼ਿਆਦਾ ਹਿੱਸਾ ਵੱਧ ਕੇ ਸਾਡੀ ਮਦਦ ਕਰ ਰਹੀ ਹੈ, ਕਿਉਂਕਿ ਹਰ ਸਾਲ ਸਕੂਲਾਂ ਦੇ ਵਿੱਚ ਸਰਕਾਰੀ ਗ੍ਰਾਂਟ ਆਉਂਦੀ ਆ ਮਾਰਸ਼ਲ ਆਰਟ ਦੀ, ਸੈਲਫ ਡਿਫੈਂਸ ਦੀ, ਤਾਂ ਕਿ ਜੋ ਗਰਲਜ਼ ਨੂੰ ਸੇਫਟੀ ਲਈ, ਆਪਣੀ ਸੇਫਟੀ ਲਈ ਇੱਕ ਆਤਮ ਰੱਖਿਆ ਜਗਾਈ ਜਾਵੇ, ਇੱਕ ਵਧੀਆ ਬਲੈਕ ਬੈਲਟ ਕੋਚ ਤੋਂ ਉਹਨਾਂ ਨੂੰ ਟ੍ਰੇਨਿੰਗ ਦਵਾਈ ਜਾਵੇ, ਤਾਂ ਕਿ ਜੋ ਮਾੜੇ ਟਾਈਮ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਜੋ ਗਰਲਜ਼ ਨੇ ਆਪਣਾ ਸੈਲਫ ਡਿਫੈਂਸ ਕਰ ਸਕਣ ਤੇ ਆਪਣੀ ਰੱਖਿਆ ਕਰ ਸਕਣ।
ਸਹੀ ਹੈ। ਅਸੀਂ ਇਹ ਦੇਖਿਆ ਬਹੁਤ ਇਸ ਗੇਮ ਨਾਲ ਘੱਟ ਜੁੜਨ ਦਾ ਐਕਚੁਅਲ ਮੋਟਿਵ ਕੀ ਹੈ? ਇਸ ਗੇਮ ਤੋਂ ਦੂਰ ਕਿਉਂ ਭੱਜਦੇ ਨੇ ਜੇ ਇੰਨੀ ਰਾਖੀ ਜਿਹੜਾ ਆਪਣਾ ਕਰ ਸਕਦੇ?
ਇਸ ਦਾ ਕਾਰਨ ਸਰ ਇਹ ਹੈ ਕਿ ਜੋ ਪੇਰੈਂਟਸ ਨੇਗੇ, ਜੋ ਬੱਚੇ ਦੇ ਮਾਪੇ ਨੇ, ਉਹ ਪੂਰੀ ਤਰ੍ਹਾਂ ਇਸ ਗੇਮ ਤੋਂ ਜਾਗਰੂਕ ਨਹੀਂ ਹੈ। ਜਿਵੇਂ ਕਿ ਇੱਕ ਬਾਕਸਿੰਗ ਹੈਗੀ, UFC game ਆ, ਜਿਸ ਦੇ ਵਿੱਚ ਥੋੜ੍ਹਾ ਸੱਟ ਵੱਜਣ ਦਾ ਜ਼ਿਆਦਾ ਡਰ ਹੈਗਾ, ਜਿਹਦੇ ਵਿੱਚ ਮਾਂ-ਬਾਪ ਸੋਚਦੇ ਨੇ ਕਿ ਜੋ ਕਰਾਟੇ ਆ ਇਸ ਦੇ ਵਿੱਚ ਵੀ ਬੱਚੇ ਸੱਟ ਲੱਗਣਗੇ, ਜਾਂ ਮਾਰਸ਼ਲ ਦੇ ਜੋ ਗੇਮਾਂ ਆਉਂਦੀਆਂ ਨੇ ਕਿ ਸਾਡੇ ਬੱਚੇ ਸੱਟ ਲੱਗੂਗੀ, ਇੰਜਰੀ ਹੋਊਗੀ। ਤੇ ਅੱਜ ਕੱਲ੍ਹ ਬੱਚਿਆਂ ਨੂੰ ਮੋਬਾਈਲਾਂ ਨਾਲ ਵੱਧ ਜੋੜਿਆ ਹੋਇਆ ਮਾਂ-ਬਾਪਾਂ ਨੇ, ਬੱਚਿਆਂ ਨੂੰ ਲਾਡਲਾ ਰੱਖਿਆ ਹੋਇਆ, ਤਾਂ ਬੱਚਿਆਂ ਨੂੰ ਗੇਮਾਂ ਦੇ ਵਿੱਚ ਪਾਰਟੀਸਪੇਟ ਬਹੁਤ ਘੱਟ ਕਰਵਾ ਕੇ ਮਾਂ-ਬਾਪ ਜੋ ਰਾਜੀ ਨੇ।
ਸਹੀ ਹੈ। ਅਸੀਂ ਤਸਵੀਰ ਵੀ ਦੇਖ ਰਹੇ ਸੀ ਜਦੋਂ ਬੱਚਿਆਂ ਨੂੰ ਸਿਖਾ ਰਹੇ ਸੀ ਤੁਸੀਂ, ਤਾਂ ਇੱਕ ਭਾਸ਼ਾ ਵੀ ਅਲੱਗ ਸੀ, ਉਹ ਕੀ ਚੀਜ਼ ਹੈ?
ਉਹ ਜੈਪਨੀਜ਼ ਭਾਸ਼ਾ ਦੇ ਸਰ, ਜਿੱਦਾਂ ਕਿ ਕਰਾਟੇ ਹੈਗੀ, ਸਪੈਸ਼ਲੀ ਕਰਾਟਿਆਂ ਦੀ ਗੱਲ ਕਰੀਏ, ਜੇ ਆਪਾਂ ਫਾਈਟ ਨੂੰ ਸਟਾਰਟ ਕਰਵਾਉਣੇ ਆ ਤਾਂ ਆਪਾਂ ਯਮੇ ਬੋਲਦੇ ਹਾਂ, ਹਜ਼ਮੇ ਬੋਲਦੇ ਹਾਂ ਅਤੇ ਸਟੋਪ ਕਰਾਉਂਦੇ ਹਾਂ ਤਾਂ ਯਮ ਬੋਲਦੇ ਆਂਗੇ। ਵਾਰਨਿੰਗਸ ਹੁੰਦੀਆਂ ਨੇਗੀਆਂ। ਇਸ ਦੇ ਵਿੱਚ ਜੋ ਕਰਾਟੇ ਦੇ ਵਿੱਚ ਜੋ ਵਾਰਨਿੰਗ ਆ, ਸਟੋਪ ਕਰਵਾਉਣਾ, ਉਹ ਸਾਰੀ ਜੈਪਨੀਜ਼ ਲੈਂਗੁਏਜ ਹੀ ਯੂਜ਼ ਹੁੰਦੀ ਹੈਗੀ। ਜੋ according to rule national international ਜੋ ਟੂਰਨਾਮੈਂਟਸ ਹੁੰਦੇ ਨੇਗੇ, ਯੂਨੀਵਰਸਿਟੀਜ਼ ਹੁੰਦੀਆਂ ਨੇਗੀਆਂ, ਉੱਥੇ ਕੋਈ ਪੰਜਾਬੀ ਇੰਗਲਿਸ਼ ਨਹੀਂ ਬੋਲੀ ਜਾਂਦੀ। ਜੇ ਅਗਰ ਕਰਾਟੇ ਦਾ ਟੂਰਨਾਮੈਂਟ ਹੋ ਰਿਹਾ ਤਾਂ ਉੱਥੇ ਜੈਪਨੀਜ਼ ਲੈਂਗੁਏਜ ਵਿੱਚ ਹੀ ਜੋ ਸਾਰੀ ਫਾਈਟ ਦੇ ਰੂਲ ਰੈਗੂਲੇਸ਼ਨ ਦੱਸੇ ਜਾਂਦੇ ਨੇ ਅਤੇ ਬੋਲੇ ਜਾਂਦੇ ਨੇ।
ਸਹੀ ਹੈ। ਤਾਂ ਹੁਣ ਤੱਕ ਕਿੰਨੇ ਕੁ ਬੱਚੇ ਜਿਹੜੇ ਨੈਸ਼ਨਲ ਖੇਡੇ ਆ?
ਮੋਸਟਲੀ ਸਰ ਮੇਰੇ 10 ਤੋਂ 12 ਬੱਚੇ ਨੈਸ਼ਨਲ ਖੇਡ ਕੇ ਆਏ ਨੇ, ਜੋ ਪਹਿਲਾਂ ਉਸ ਤੋਂ ਪਹਿਲਾਂ ਉਹ ਸਟੇਟ ਖੇਡ ਕੇ ਆਏ ਨੇ। ਮਾਰਸ਼ਲ ਆਰਟ ਦੇ ਵਿੱਚ ਇੱਕ ਗੇਮ ਆ ਕੁੰਗਫੂ ਵੁਸ਼ੂ, ਜਿਸ ਦੇ ਟੈਕਨੀਕਲ ਸੈਕਟਰੀ ਨੇ ਜੋ ਪਰਮਜੀਤ ਕ੍ਰਿਸ਼ਨ ਜੀ ਨੇ ਸੁਨਾਮ ਤੋਂ, ਸਾਡੇ ਸੀਨੀਅਰ ਨੇ, ਜੋ ਡਿਸਟ੍ਰਿਕਟ ਦੀ ਉਹਦੀ ਐਫੀਲੀਏਸ਼ਨ ਆ ਉਹ ਮੇਰੇ ਕੋਲ ਹੈ, ਜਿਹਦਾ ਮੈਂ ਜਨਰਲ ਸੈਕਟਰੀ ਹਾਂ। ਅਤੇ ਜੋ ਨੈਸ਼ਨਲ ਹੋਈ ਸੀ ਇਹਦੀ, ਉਹ ਅਸਾਮ ਹੋਈ ਸੀਗੀ, ਦਸੰਬਰ ਦੇ ਵਿੱਚ ਹੋਈ ਸੀ ਅਸਾਮ, ਜਿਸ ਦੇ ਵਿੱਚ ਮੇਰੇ ਬੱਚਿਆਂ ਨੇ ਪਾਰਟੀਸਪੇਟ ਕਰਿਆ ਸੀ ਅਤੇ 18 ਸਟੇਟਾਂ ਆਈਆਂ ਸੀਗੀਆਂ। ਅਤੇ ਸਾਡੇ ਪੰਜਾਬ ਦੇ ਲਈ, ਸਾਡੇ ਲਈ ਇਹ ਬੜੀ ਮਾਣ ਵਾਲੀ ਗੱਲ ਆ, 18 ਸਟੇਟਾਂ ਦੇ ਵਿੱਚੋਂ ਜੋ ਫਸਟ ਆਲ ਓਵਰ ਟਰੋਫੀ ਸੀ ਉਹ ਸਾਡੀ ਪੰਜਾਬ ਦੀ ਗਰਲਜ਼ ਦੀ ਫਸਟ ਆਫ ਟਰੋਫੀ ਸੀਗੀ।
ਕਿਆ ਬਾਤ ਹੈ। ਤਾਂ ਅਸੀਂ ਕਹਿ ਦਿੰਦੇ ਹਾਂ ਵੀ ਪੰਜਾਬ ਦੀਆਂ ਲੜਕੀਆਂ ਕਿਸੇ ਤੋਂ ਘੱਟ ਨਹੀਂ, ਤਾਂ ਇਸ ਗੇਮ ਤੋਂ ਵੀ
ਘੱਟ ਨਹੀਂ ਹੈਗੀ, ਬਿਲਕੁਲ ਸਰ, ਬਿਲਕੁਲ ਕਿਸੇ ਤੋਂ ਘੱਟ ਨਹੀਂ, ਅਤੇ ਬੋਆਇਜ਼ ਤੋਂ ਜ਼ਿਆਦਾ ਅੱਗੇ ਉਹ ਜਾ ਰਹੀਆਂ ਨੇਗੀਆਂ। ਬੋਆਇਜ਼ ਜ਼ਿਆਦਾਤਰ ਦੇਖਿਆ ਜਾਂਦਾ ਹੈਗਾ ਨਸ਼ਿਆਂ ਦੇ ਵਿੱਚ ਪੈ ਰਹੇ ਨੇ, ਫੋਨਾਂ ਦੇ ਵਿੱਚ ਵੜੇ ਹੋਏ ਨੇ, ਪਰ ਗਰਲਜ਼ ਜ਼ਿਆਦਾਤਰ ਗੇਮਸ ਦੇ ਨਾਲ ਜੁੜ ਰਹੀਆਂ ਨੇ।
ਸਹੀ ਹੈ। ਅਸੀਂ ਤਸਵੀਰ ਵੀ ਦੇਖਿਆ, ਛੋਟੇ ਛੋਟੇ ਬੱਚੇ ਵੀ ਜਿਹੜਾ ਇਸ ਗੇਮ ਨੂੰ ਸਿੱਖ ਰਹੇ।
ਬਿਲਕੁਲ ਜੀ, ਸਕੂਲਾਂ ਦੇ ਵਿੱਚੋਂ ਜਦੋਂ ਦੂਸਰੇ ਇਹਨਾਂ ਦੇ ਸੀਨੀਅਰ ਗਰਲਜ਼ ਨੇਗੀਆਂ ਕਲਾਸ ਦੇ ਵਿੱਚ, ਉਹ ਖੇਡ ਕੇ ਆਈਆਂ ਅਸਾਮ, ਉਹਨਾਂ ਦੇ ਮੈਡਲ ਆਏ, ਉਹਨਾਂ ਦੇ ਹਾਰ ਪਏ, ਉਹਨਾਂ ਨੇ ਅਚੀਵਮੈਂਟਸ ਦੇਖੀ, ਤਾਂ ਇਹ ਬੱਚਿਆਂ ਦੇ ਮਨ ਦੇ ਵਿੱਚ ਇੱਕ ਜਾਗਰੂਕਤਾ ਪੈਦਾ ਹੋਈ, ਇਹਨਾਂ ਦੇ ਪੇਰੈਂਟਸ ਦੇ ਵਿੱਚ, ਕਿ ਜੇ ਇਹ ਬੱਚਿਆਂ ਨੇ ਇੱਥੋਂ ਇਸੇ ਸਕੂਲ ਦੇ ਵਿੱਚ ਉੱਠ ਕੇ ਇਸ ਲੈਵਲ 'ਤੇ ਜਾ ਰਹੀਆਂ ਤਾਂ ਸਾਡੇ ਬੱਚੇ ਵੀ ਕਰ ਸਕਦੇ ਨੇ। ਇਹਨਾਂ ਦੇ ਮਾਂ ਬਾਪ ਨੇ ਵੀ ਸਪੋਰਟ ਕੀਤੀ, ਇਹਨਾਂ ਨੂੰ ਕਲਾਸ ਜੁਆਇਨ ਕਰਾਈ ਅਤੇ ਟ੍ਰੇਨਿੰਗ ਨੂੰ ਸਟਾਰਟ ਕਰਵਾਇਆ, ਅਤੇ ਹੁਣ ਇਹ ਬੱਚੇ ਸਟੇਟ ਖੇਡਣ ਜਾ ਰਹੇ ਨੇ। ਸਾਡੀ 11 12 ਦੀ ਕੁੰਗਫੂ ਵੁਸ਼ੂ ਦੀ 24-25 ਦੀ ਸਟੇਟ ਹੋਣ ਜਾ ਰਹੀ ਹੈ।
ਤਾਂ ਬੱਚੇ ਮੌਜੂਦ ਨੇ ਤੇ ਕਿਸ ਤਰੀਕੇ ਇਸ ਗੇਮ ਦੇ ਨਾਲ?
ਇਸ ਗੇਮ ਨਾਲ ਹੀ ਅਸੀਂ <clears throat> ਕੁਛ ਪਿਛਲੇ ਸਾਲ ਤੋਂ ਹੀ ਜੁੜੇ ਹਾਂ, ਜਿਹੜੀ ਉਹ ਵੀ ਗੁਰਤੇਜ ਸਰ, ਸਾਡੇ ਕੋਚ ਸਾਹਿਬ, ਜਿਨ੍ਹਾਂ ਨੇ ਸਾਨੂੰ ਇੰਨੀ ਥੋੜ੍ਹੇ ਟਾਈਮ ਵਿੱਚ ਇਸ ਗੇਮ ਬਾਰੇ ਦੱਸਿਆ, ਜਿਹ 'ਚ ਅਸੀਂ ਪੂਰੀ ਮਿਹਨਤ ਕਰਕੇ ਇਸ ਮੁਕਾਮ ਤੱਕ ਪਹੁੰਚੇ ਹਾਂ। ਉਹ 'ਚ ਵੀ ਇਹਨਾਂ ਦਾ ਪੂਰਾ ਹੱਥ ਹੈ, ਜਿਹੜੀ ਸਾਨੂੰ ਇਹਨਾਂ ਨੇ ਸਾਨੂੰ ਨੈਸ਼ਨਲ ਤੱਕ ਪਹੁੰਚਾਇਆ, ਸਾਡੀ ਪੋਜੀਸ਼ਨ ਸਾਨੂੰ ਹਾਸਲ ਕਰਵਾਈਆਂ।
ਸਹੀ ਹੈ। ਤਾਂ ਇਸ ਗੇਮ ਨੂੰ ਕਿੰਨਾ ਕੁ ਮੁਸ਼ਕਿਲ, ਜਦੋਂ ਮੁਕਾਬਲਾ ਹੋਇਆ ਸੀ ਪਹਿਲੀ ਵਾਰ ਨੈਸ਼ਨਲ ਦਾ, ਤਾਂ ਕਿੰਨੀ ਕੁ ਔਖਾ ਸੀ?
ਉੱਥੇ ਸਰ ਕਾਫੀ ਹਾਰਡ ਸੀ, ਕਿਉਂਕਿ ਜਿਹੜੇ ਉਹ ਬੱਚੇ ਆਏ ਸੀ ਉਹਨਾਂ ਦੇ ਕਾਫੀ ਕਾਫੀ 4-4, 5-5 ਸਾਲਾਂ ਤੋਂ ਜਿਹੜੀ ਉਹਨਾਂ ਦੀ ਮਿਹਨਤ ਸੀ, ਉਹਨਾਂ ਦਾ ਹਾਰਡ ਵਰਕ ਸੀਗਾ। ਪਰ ਸਾਡੀ ਜਿਹੜੀ ਮਿਹਨਤ ਸੀ ਕੁਛ ਕੁ ਸਮੇਂ 'ਚ ਸੀ, ਜਿਹ 'ਚ ਅਸੀਂ ਉਹ ਵੀ ਪੂਰੀ ਵਧੀਆ ਮਿਹਨਤ ਕਰਕੇ ਆਪਣੀ ਪੋਜੀਸ਼ਨ ਲੈਤੀਆਂ। ਸਾਡੀ ਹਰੇਕ ਜਿੰਨੀ ਵੀ 18 ਸਟੇਟਸ ਆਈਆਂ ਸੀ, ਸਾਰੀ ਇਕੱਲੀ ਇਕੱਲੀ ਸਟੇਟਸ ਨਾਲ ਫਾਈਟਸ ਹੋਈਆਂ ਸੀਗੀਆਂ। ਅਸੀਂ ਉਹ ਸਾਰੀਆਂ ਫਾਈਟਸ ਲੜ ਕੇ ਆਪਣੀ ਪੋਜੀਸ਼ਨ ਹਾਸਲ ਕੀਤੀ ਸੀ।
ਤਾਂ ਅਸੀਂ ਅੱਜ ਕੱਲ੍ਹ ਦੇਖਦੇ ਹਾਂ ਬੱਚੇ ਸੋਸ਼ਲ ਮੀਡੀਆ ਨਾਲ ਜ਼ਿਆਦਾ ਜੁੜਦੇ ਨੇ, ਪਰ ਤੁਸੀਂ ਜਿਹੜਾ ਗੇਮ ਨਾਲ ਜੁੜੇ ਹੋ।
ਹਾਂਜੀ, ਗੇਮ ਨਾਲ ਬਹੁਤ ਘੱਟ ਬੱਚੇ ਜੁੜਦੇ ਨੇ ਕਿਉਂਕਿ ਘਰ ਦੇ ਵਿੱਚ ਹੀ ਦੇਖ ਲੈਂਦੇ ਹਾਂ ਬੱਚੇ ਆਪਣੇ, ਸਪੈਸ਼ਲੀ ਲੜਕੀਆਂ ਨੂੰ ਬਾਹਰ ਕੱਢ ਕੇ ਰਾਜੀ ਨਹੀਂ ਹੈਗੇ, ਕੁਝ ਮਾਹੌਲ ਵੀ ਇੱਦਾਂ ਦਾ ਹੁੰਦਾ। ਇਸ ਕਰਕੇ ਜਿਹੜੀ ਸੈਲਫ ਡਿਫੈਂਸ, ਆਪਣੇ ਆਪ ਲਈ ਸੈਲਫ ਡਿਫੈਂਸ ਹੋਣਾ ਗਰਲ ਲਈ ਬਹੁਤ ਜ਼ਰੂਰੀ ਹੈ। ਮਾਰਸ਼ਲ ਆਰਟ ਗੇਮ ਇੱਕ ਇਹੋ ਜਿਹੀ ਗੇਮ ਆ ਜਿਹਦੇ ਨਾਲ ਬੱਚੇ ਆਪਣੀ ਸੈਲਫ ਡਿਫੈਂਸ ਕਰ ਸਕਦੇ ਨੇ ਅਤੇ ਬਾਹਰ ਉਹਨਾਂ ਨੂੰ ਜਾਣ ਤੋਂ ਕੋਈ ਵੀ ਖਤਰਾ ਨਹੀਂ, ਜੇ ਕੋਈ ਖਤਰਾ ਮੁਸ਼ਕਿਲ ਆਉਂਦੀ ਵੀ ਹੈ ਤਾਂ ਉਹ ਆਪਣਾ ਸਾਹਮਣਾ ਆਪ ਕਰ ਸਕਦੇ ਨੇ।
ਸਹੀ ਹੈ। ਤਾਂ ਤੁਸੀਂ ਨੈਸ਼ਨਲ ਖੇਡ ਕੇ ਕਿੱਦਾਂ ਦਾ ਰਿਹਾ ਪਹਿਲਾ ਮੁਕਾਬਲਾ?
ਬਹੁਤ ਵਧੀਆ ਲੱਗਿਆ ਜੀ ਨੈਸ਼ਨਲ ਖੇਡ ਕੇ, ਉਹਦੇ ਵਿੱਚ ਪੁਜੀਸ਼ਨਾਂ ਵੀ ਆਈਆਂ ਨੇ। ਸਾਡੇ ਕੋਚ ਸਾਹਿਬ ਨੇ ਬਹੁਤ ਮਿਹਨਤ ਨਾਲ ਸਾਨੂੰ ਪ੍ਰੈਕਟਿਸ ਕਰਵਾਈ, ਦਿਨ ਦੇ ਵਿੱਚ 3-3 ਤੋਂ 4-4 ਘੰਟੇ ਸਾਡੀ ਪ੍ਰੈਕਟਿਸ ਕਰਵਾਉਂਦੇ ਸੀ।
ਆਪਣਾ ਪਰਸਨਲ ਟਾਈਮ ਕੱਢ ਕੇ ਆਪਣੇ ਬਿਜ਼ੀ ਟਾਈਮ ਦੇ ਵਿੱਚੋਂ ਸਾਨੂੰ ਇੰਨਾ ਟਾਈਮ ਦਿੱਤਾ ਇਹਨਾਂ ਨੇ।
ਤਾਂ ਅਸੀਂ ਕਹਿ ਦਿੰਦੇ ਨੇ ਪੰਜਾਬ ਦੇ ਮੁੰਡੇ ਕਿਸੇ ਤੋਂ ਘੱਟ ਨਹੀਂ, ਤਾਂ ਪੰਜਾਬ ਦੀਆਂ ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ, ਅਸੀਂ ਕਹਿ ਦਈਏ।
ਹਾਂਜੀ ਹਾਂ, ਪੰਜਾਬ ਦੀ ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ।
ਸਹੀ ਹੈ, ਤਾਂ ਇਸ ਤੋਂ ਬਾਅਦ ਦਾ ਕੀ ਏਮ ਸੋਚਿਆ ਤੁਸੀਂ?
ਇਸ ਤੋਂ ਬਾਅਦ ਅਸੀਂ ਏਸ਼ੀਅਨ ਗੇਮਸ ਖੇਡਣ ਅਤੇ ਓਲੰਪਿਕ ਲੈਵਲ ਤੱਕ ਖੇਡਣ ਜਾਣਾ ਚਾਹੁੰਦੇ ਹਾਂ।
ਤਾਂ ਜਾਣਾ ਪੱਕਾ?
ਹਾਂਜੀ ਜੀ।
ਸਹੀ ਹੈ, ਤਾਂ ਅਸੀਂ ਕਹਿੰਦੇ ਜ਼ਿਲ੍ਹਾ ਸੰਗਰੂਰ ਦਾ ਨਾਮ ਵੀ ਜਿਹੜਾ ਜਲਦੀ ਰੋਸ਼ਨ ਤਾਂ ਹੋਰ ਵੀ ਜਿਹੜੇ ਛੋਟੇ ਬੱਚੇ ਇਸ ਗੇਮ ਨੂੰ ਸਿੱਖ ਰਹੇ ਨੇ।
ਹਾਂਜੀ ਹਾਂ, ਜ਼ਰੂਰ ਰੋਸ਼ਨ।
ਹਾਂ ਬੇਟਾ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਯਸ਼ ਕੁਮਾਰ ਹੈ।
ਸਹੀ ਹੈ, ਕਿਸ ਤਰੀਕੇ ਇਸ ਗੇਮ ਨਾਲ ਜੁੜੇ?
ਮੈਂ ਪਹਿਲਾਂ ਜਦੋਂ ਛੇਵੀਂ 'ਚ ਹੁੰਦਾ ਸੀਗਾ, ਮੈਂ ਪਹਿਲਾਂ ਬਹੁਤ ਫੋਨ ਵੀ ਵੇਖਦਾ ਸੀ, ਟੀਵੀ ਵਾਲਾ ਵੇਖਦਾ ਸੀਗਾ ਮੈਂ। ਪਰ ਇੱਕ ਜਦੋਂ ਮੇਰੇ ਪਾਪਾ ਨੇ ਕੁਝ ਦਿਨ ਪਹਿਲਾਂ ਮੈਨੂੰ ਹਾਰਟ ਦੀ ਪ੍ਰੋਬਲਮ ਆਉਣ ਲੱਗੀ ਸੀਗੀ ਕਿ ਸਾਹ ਉੱਤੇ ਨੀਚੇ ਹੋਣ ਲੱਗ ਜਾਂਦਾ ਸੀਗਾ, ਕਿ ਮੈਂ ਦਿਲ ਨੂੰ ਸਟਰੋਂਗ ਕਰਨ ਵਾਸਤੇ ਮੈਨੂੰ ਇਹਦੇ ਵਿੱਚ ਲਗਾਤਾ। ਉਹਦੇ ਲਗਾਉਣ ਤੋਂ ਪਹਿਲਾਂ ਮੈंने ਸਰਚ ਥੋੜ੍ਹਾ ਵੇਖਣ ਲੱਗਿਆ ਕਿ ਕੌਣ ਸਭ ਤੋਂ ਜ਼ਿਆਦਾ ਵਧੀਆ ਮਾਰਸ਼ਲ ਆਰਟਿਸਟ ਸੀਗਾ ਪਹਿਲਾਂ ਦੇ ਸਮੇਂ 'ਚ। ਉਹਦੇ 'ਚ ਮੈਂ ਬਰੂਸਲੀ ਵੇਖਿਆ। ਜਿੰਨਾ ਵੀ ਜਾਣਕਾਰੀ ਮਿਲੀ ਉਹਦੇ 'ਚ ਇੰਨਾ ਖੁਸ਼ ਹੋਇਆ ਕਿ ਮੈਨੂੰ ਉੱਥੇ ਜਾਣਾ ਹੀ ਹੈ, ਮਨ ਇੱਕਦਮ ਮੰਨ ਗਿਆ।
ਤਾਂ ਅਸੀਂ ਕਹਿੰਦੇ ਇੱਕ ਏਮ ਬਣ ਕੇ ਜਿਹੜਾ ਸਾਹਮਣੇ ਆਏ ਤਾਂ ਇੱਕ ਉਸ ਨੂੰ ਡੈਡੀਕੇਟ ਕੀਤਾ ਵੀ ਉਹਦੇ ਵਰਗਾ ਬਣਨਾ ਜੀ।
ਸਹੀ।
ਤਾਂ ਫਿਰ ਪੱਕਾ ਜਾਓਗੇ ਓਲੰਪਿਕ?
ਸਹੀ ਹੈ।
ਤਾਂ ਕਿੰਨਾ ਸਮਾਂ ਹੋ ਗਿਆ ਪ੍ਰੈਕਟਿਸ ਕਰਦਿਆਂ ਨੂੰ?
अभी सर, पिछले बार अक्टूबर में लगा हूँ।
ਤਾਂ ਸਰ, ਹੋਰਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਗਰਾਊਂਡ ਨਾਲ ਹਾਲੇ ਵੀ ਨਹੀਂ ਜੁੜੇ ਹੋਏ?
ਸਰ, ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਜੋ ਸਕੂਲ ਟਾਈਮ ਤੋਂ ਬਾਅਦ ਜੋ ਫੋਨਾਂ ਨਾਲ ਜੁੜ ਜਾਂਦੇ ਨੇ, ਤਾਂ ਕਿ ਉਹਨਾਂ ਤੋਂ ਹਟਣ, ਉਹਨਾਂ ਨੂੰ ਸਾਈਡ 'ਤੇ ਕਰਨ, ਆਪਣਾ ਜੋ ਫਿਜ਼ੀਕਲੀ ਵੱਧ ਤੋਂ ਵੱਧ ਟਾਈਮ ਗਰਾਊਂਡ ਨੂੰ ਦੇਣ, ਬਿਮਾਰੀਆਂ ਤੋਂ ਦੂਰ ਰਹਿਣ, ਜੋ ਆਪਣਾ ਟਾਈਮ ਆ ਉਹ ਸਹੀ ਤਰੀਕੇ ਨਾਲ ਸਹੀ ਜਗ੍ਹਾ 'ਤੇ ਸਪੈਂਡ ਹੋਇਆ ਹੋਵੇ, ਤਾਂ ਜੋ ਜਿੱਦਾਂ ਕਿ ਜੋ ਹਰ ਵਾਰ ਆਪਾਂ ਦੇਖਿਆ ਜਾਂਦਾ ਗਾ, ਆਪਣੇ ਲਈ ਮਾੜੀ ਗੱਲ ਹੁੰਦੀ ਹੈ ਕਿ ਜਦੋਂ ਓਲੰਪਿਕਸ ਹੁੰਦੀਆਂ ਨੇ, ਸਭ ਤੋਂ ਮੈਡਲ ਘੱਟ ਇੰਡੀਆ ਦੇ ਹੁੰਦੇ ਨੇ। ਉਹਦਾ ਕਾਰਨ ਇਹ ਹੈ ਕਿ ਜੋ ਬੱਚੇ ਨੇ ਜਾਂ ਤਾਂ ਸੋਸ਼ਲ ਮੀਡੀਆ ਨਾਲ ਜੁੜ ਰਹੇ ਨੇ ਅਤੇ ਜਾਂ ਨਸ਼ਿਆਂ ਨਾਲ ਜੁੜ ਰਹੇ ਨੇ। ਗੇਮਸ ਦੇ ਵਿੱਚ, ਸਪੋਰਟਸ ਉਹ ਦੂਰ ਹੁੰਦੇ ਜਾਂਦੇ ਨੇਗੇ। ਤਾਂ ਆਪਾਂ ਚਾਹੁੰਦੇ ਹੈਗੇ ਕਿ ਹਰ ਇੱਕ ਬੱਚਾ ਜਾਗਰਤ ਹੋਵੇ, ਗੇਮ ਦੇ ਨਾਲ ਜੁੜੇ, ਸਪੋਰਟਸ ਦੇ ਨਾਲ ਜੁੜੇ। ਜੋ ਗਰਾਊਂਡ ਖਾਲੀ ਹੋ ਚੁੱਕੇ ਨੇ ਉਹ ਪਹਿਲਾਂ ਦੀ ਤਰ੍ਹਾਂ ਦੁਬਾਰਾ ਭਰਨ ਲੱਗ ਜਾਣ, ਤਾਂ ਜੋ ਹਰ ਸਾਲ ਆਹ 4 ਸਾਲ ਬਾਅਦ ਓਲੰਪਿਕਸ ਹੁੰਦੀਆਂ ਨੇ, ਉਹਦੇ 'ਚ ਆਪਣੀ ਇੰਡੀਆ ਦੇ ਸਭ ਤੋਂ ਜ਼ਿਆਦਾ ਮੈਡਲ ਹੋਣ।
ਸਹੀ ਹੈ, ਤਾਂ ਪੰਜਾਬ ਦੇ ਹਰ ਇੱਕ ਕਿੱਤੇ ਦੇ ਵਿੱਚ ਲੜਕੀਆਂ ਦਾ ਨਾਮ ਸਭ ਤੋਂ ਅੱਗੇ ਤਾਂ ਆਉਂਦਾ, ਤਾਂ ਇੱਕ ਮਾਰਸ਼ਲ ਗੇਮ ਦੇ ਨਾਲ ਜਿਹੜਾ ਬੱਚਿਆਂ ਦਾ ਨਾਮ ਵੀ ਜ਼ੋਰਦਾਰ ਨਜ਼ਰ ਆਇਆ। ਤਾਂ ਜਿਹੜੇ ਨੈਸ਼ਨਲ ਪੱਧਰ ਤੇ ਜ਼ਿਲ੍ਹਾ ਸੰਗਰੂਰ ਦੀਆਂ ਲੜਕੀਆਂ ਨੇ ਮੱਲਾਂ ਵੀ ਮਾਰੀਆਂ ਨੇ। ਤਾਂ ਜਿਹੜੇ ਗੁਰਤੇਜ ਉਹਨਾਂ ਦੇ ਕੋਚ ਨੇ, ਤਾਂ ਉਹਨਾਂ ਵੱਲੋਂ ਅਪੀਲ ਵੀ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਲੜਕੇ ਲੜਕੀਆਂ ਗਰਾਊਂਡ ਨਾਲ ਜੁੜਨ ਤੇ ਆਪਣੀ ਰਾਖੀ ਆਪ ਕਰਨ ਦੀ ਜਿਹੜੀ ਆਸ ਹੈ ਤਾਂ ਉਹਨੂੰ ਪੂਰਾ ਰੱਖਣ। ਸੰਗਰੂਰ ਤੋਂ the punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।